ਕਿੱਦਾਂ ਠੀਕ ਆ ਹੁਣ?
ਦੱਸਾਂ, ਉਹ ਏਦਾਂ ਤੇ ਮੈਂ ਏਦਾਂ ਮੇਰੀ ਮਾਸਾ ਪੀੜ ਨਹੀਂ ਹੁੰਦੀ।
ਹੂੰ। ਹਾਂ।
ਜੋ ਮੈਂ ਜਾਂ ਫਿਰ ਮੈਂ ਏਦਾਂ ਲੱਤ ਕਰਦੀ ਆ ਜਾਂ ਫਿਰ ਉੱਠਦੀ ਹੁੰਦੀ ਨਾ, ਉਦੋਂ ਪੀੜ ਕਰਦੀ ਹੁੰਦੀ।
ਹੂੰ। ਹੂੰ। ਤੂੰ ਇਦਾਂ ਕਰਦੀ ਕਿ ਨਾ ਹਿਲਾਉਣ ਨਾ ਰਾਤ ਨੂੰ, ਰਾਤ ਜਿੱਦਾਂ ਡਾਕਟਰ ਨੇ ਕਿਹਾ ਹੁਣ ਸਿੱਧੀ ਰੱਖ, ਆਪੇ ਪੀੜ ਹਟ ਠੀਕ ਹੋ ਜਾਣੀ।
ਹਾਂ, ਤੇ ਫਿਰ ਪੈਰ ਸੋ ਜਾਂਦਾ, ਲੱਤ ਸੋ ਜਾਂਦੀ, ਫਿਰ ਜੋ ਮਾੜਾ ਜਿਹਾ ਵੀ ਏਦਾਂ ਹਿਲ ਜੇ ਤੇ ਉਹ ਦੱਸਾਂ ਕਿੰਨੀਆਂ ਕੀੜੀਆਂ ਲੜਦੀਆਂ, ਤਾਂ ਕਰਕੇ ਮੈਂ ਏਦਾਂ ਕਰ ਲੈਂਦੀ ਤੇ ਜਾਂ ਫਿਰ ਏਦਾਂ ਦਾ ਕਰਨ ਡੈ ਪੈਂਦੀ ਹੁੰਦੀ।
ਹੂੰ। ਜਦੋਂ ਦਵਾਈ ਖਾਣੀ ਉਦੋਂ ਉਦੋਂ ਪੀੜ ਹਟ ਜਾਂਦੀ?
ਨਹੀਂ।
ਹਾਂ।
ਉਹ ਥੋੜਾ ਚਿਰ ਬਾਅਦ ਐ ਮੰਮਾ ਤੇ ਦਵਾਈ ਤੇ ਦਵਾਈ, ਦਵਾਈ ਤੇ ਦਵਾਈ, ਦਵਾਈ ਤੇ ਦਵਾਈ।
ਤੇ ਦਵਾਈ ਦੇਣੀ ਨਹੀਂ, ਦਵਾਈ ਨਾਲ ਠੀਕ ਹੋਣਾ ਵਾ।
ਪਰ ਇੰਨੀ ਦਵਾਈ ਥੋੜ੍ਹਾ ਨਾ ਮੇਰੇ ਕੋਲ ਖਾਧੀ ਜਾਂਦੀ ਆ।
ਤੇ ਪਹਿਲਾਂ ਤੈਨੂੰ ਕਿਹਨੇ ਕਿਹਾ ਵੀ ਉੱਧਰ ਜਾ ਕੇ ਹਵੇਲੀ 'ਚ ਖੇਡ ਜਾ ਕੇ?
ਮੈਂ ਨੀ, ਅਰਮਾਨ ਨੇ ਕਿਹਾ ਸੀਗਾ।
ਅਰਮਾਨ ਨੇ ਕਿਹਾ ਸੀ? ਜੇ ਅਰਮਾਨ ਕੋਈ ਖੂਹ ਛਾਲ ਮਾਰ ਦੇ ਮਾਰਦੀ।
ਆਪਾਂ ਗੇਮ ਖੇਡਣ ਡਏ ਸੀਗੇ।
ਇੱਦਾਂ ਦੀ ਗੇਮ ਹੱਲਾਂ ਦੇ ਕਿਹੜੀਆਂ ਗੇਮਾਂ ਹੁੰਦੀਆਂ ਖੇਡਣ ਵਾਲੀਆਂ ਹੈਂ?
ਕਿ ਉਹਦੇ ਤੇ ਕੌਣ ਤਦ ਤੱਕ ਬੈਲੈਂਸ ਕਰਦਾ ਵਾ।
ਬੈਲੈਂਸ ਕਰਦਾ। ਚੱਲ ਇੱਦਾਂ ਕਰ, ਹੁਣ ਕਰ ਤੂੰ ਰੈਸਟ, ਮੈਂ ਤਿਆਰ ਹੋ ਕੇ ਮੈਂ ਡਿਊਟੀ ਜਾਣਾ।
ਕਿਉਂ?
ਹਾਂ, ਨੌਕਰੀ ਕਰਨੀ ਨਹੀਂ, ਮੈਂ ਨੌਕਰੀ ਜਾਣਾ ਹੀ ਆ।
ਨਹੀਂ, ਜਿੱਦਾਂ ਮੈਂ ਛੁੱਟੀ ਲੈ ਲਈ, ਤੁਸੀਂ ਵੀ ਲੈ ਲੋਗੇ।
ਤੈਨੂੰ ਤੇ ਹੁਣ ਮੌਜਾਂ ਲੱਗੀਆਂ, ਤੂੰ ਸੱਟ ਲਵਾ ਕੇ ਛੁੱਟੀਆਂ ਕਰਨ ਡਈ ਹੈਂ।
ਤੇ ਗੁਰੂਵਾਰ ਨੇ ਵੀ ਤੇ ਛੁੱਟੀ ਕੀਤੀ ਆ।
ਉਹ ਤੇਰੇ ਪਿੱਛੇ ਲੱਗ ਗਿਆ।
ਹਾਂ, ਤੇ ਉਹਦੀ ਮੈਮ ਨੂੰ ਆਪਾਂ ਮੈਸੇਜ ਕਰਤਾ ਹੈਗਾ, ਤੇ ਤੁਸੀਂ ਆਪਣੇ ਅ, ਜੋ ਵੀ ਤੁਹਾਡਾ ਬੋਸ ਹੋ ਉਹਨੂੰ ਮੈਸੇਜ ਕਰ ਦਿਓ ਕਿ ਮੇਰੇ ਕੁੜੀ ਦੇ ਸੱਟ ਲੱਗੀ, ਮੈਂ ਸਕੂਲੇ ਨਹੀਂ ਉੱਥੇ ਨਹੀਂ ਆਉਣਾ।
ਨਹੀਂ।
ਕਿੱਥੇ ਜਾਂਦੇ ਆ?
ਹੈਂ, ਕਚਹਿਰੀ।
ਅੱਜ ਫਿਰ ਉਹਨਾਂ ਨੂੰ ਕਹਿ ਦੋ ਕਿ
ਲੈ, ਉਹ ਮੰਨਦੇ ਥੋੜ੍ਹੀ ਆ ਨਿਆਣੇ ਤਾਂ ਮੈਡਮ ਮੰਨ ਲੈਂਦੀਆਂ, ਮੈਂ ਤਾਂ ਉਹਨਾਂ ਤਨਖਾਹ ਦੇਣੀ ਆ ਤੇ ਅਗਰ ਮੈਨੂੰ ਛੁੱਟੀ ਕਰਨ ਦੇਣਗੇ।
ਕੋ ਲੱਤ ਟੁੱਟ ਗਈ।
ਕਿਹਦੀ?
ਮੇਰੀ।
ਮੈਂ ਵੀ ਝੂਠ ਬੋਲਾਂ ਹੈਂ?
ਲੱਤ ਟੁੱਟਣ ਦੀ ਆਈ।
ਦਿਖਾ ਹਿਲਾ ਹਲਾਉਂਦੀ ਕਿਉਂ ਆ?
ਗਲਤ ਨਾ ਹਿਲ ਗਈ ਆਦਤ।
ਆਹ ਚੱਲ ਕਰ ਰਮਾਨ।
ਨਹੀਂ ਨਹੀਂ।
ਆਪਣੀ ਮਾਂ ਤੇਰੀ ਕੋਲ ਨਾ ਦਵਾਈ ਦਊਗੀ, ਦਵਾਈ ਟਾਈਮ ਨਾਲ ਖਾ ਲਈ ਆਪਣੀ।
ਨਹੀਂ, ਮੈਂ ਬੋਰ ਹੋ ਜਾਣਾ।
ਵੇਖ, ਗੁਰੂਰ ਵੀ ਘਰ ਹੈਗਾ, ਤੇਰੀ ਮੰਮੀ ਵੀ ਘਰ ਵਾ।
ਨਹੀਂ, ਪਰ ਗੁਰੂ ਤੇ ਇਧਰ ਆ ਦਾ ਘਰੇ ਨਹੀਂ ਹੈਗਾ, ਕਦੀ ਉਹਨੇ ਉਹਨਾਂ ਘਰ ਚਲ ਜਾਣਾ, ਕਦੀ ਉਹਨੇ ਉਹਨਾਂ ਘਰ ਚਲ ਜਾਣਾ, ਤੇ ਮੈਂ ਕੀ ਕਰੂੰਗੀ?
ਤੂੰ ਚੁੱਪ ਕਰਕੇ ਸੌਂ ਜੀ ਫਿਰ। ਚੱਲ ਮੈਂ ਜਾਂਦਾ ਹੁਣ।
ਹਾਂ, ਮੈਂ ਕਿਹੜਾ ਖੇਡਣ ਜਾ ਸਕਦੀ ਬਾਹਰ?
ਜਿੱਦ ਨਹੀਂ ਕਰੀਦੀ ਹੋਈ।
ਹਾਂ।
ਨਹੀਂ, ਸੱਟ ਲਵਾ ਕੇ ਤੇ ਸਾਰੇ ਟੱਬਰ ਨੂੰ ਰੋਟੀਆਂ ਖਵਾਉਣੀਆਂ ਹੁਣ।
ਹੂੰ।
ਤੂੰ ਚੰਗੀ ਆ ਤਾਂ।
ਆਹੋ, ਹੁਣ ਮੈਂ ਡਿਊਟੀ ਤੇ ਜਾਣਾ ਨਹੀਂ, ਡਿਊਟੀ ਵੀ ਨਹੀਂ ਜਾਣ ਦੇਣ ਦੀ।
ਨਹੀਂ ਜਾਣਾ।
ਏਦਾਂ ਹੀ ਕਰੀ ਜਾਂਦੀ, ਜੇ ਮੈਂ ਦਵਾਈ ਖਵਾਉਣੀ ਤੇ ਦਵਾਈ ਵੀ ਨਹੀਂ ਖਾਂਦੀ ਚੱਜ ਨਾਲ।
ਦਵਾਈ ਤੇ ਖਾਇਆ ਕਰ ਨਾ।
ਨਹੀਂ, ਜੇ ਤੁਸੀਂ ਰਹੋਗੇ ਫਿਰ ਖਾਉਂਗੀ।
ਅੱਛਾ, ਮੈਂ ਤਾਂ ਦਵਾਈ ਖਾਵਾਂਗਾ, ਉਦਾਂ ਨਹੀਂ ਖਾਣੀ।
ਨਹੀਂ।
ਜੇ ਇਦਾਂ ਥੋੜ੍ਹੀ ਹੁੰਦਾ ਪੁੱਤ, ਨਹੀਂ ਡਿਊਟੀ ਡਿਊਟੀ ਕਰਨੀ ਪੈਂਦੀ ਆ।
ਕੋਈ ਨਾ।
ਸਰਕਾਰ ਦੇ ਨੌਕਰ ਹਾਂ ਅਸੀਂ।
ਕੋਈ ਨਾ।
ਬਾਪੂ ਤੇਰਾ ਪਟਵਾਰੀ ਆ।
ਕੋਈ ਨਾ।
ਜਾਊਗਾ ਤੇ ਕੋਈ ਚਾਰ ਪੈਸੇ ਲੈ ਕੇ ਆਊਗਾ।
ਸਰਕਾਰ ਨੂੰ ਕਹਿ ਦਿਓ ਮੇਰੀ ਕੁੜੀ ਦੇ ਦੋਵੇਂ ਲੱਤਾਂ ਟੁੱਟ ਗਈਆਂ।
ਸ਼ਾਬਾਸ਼ ਸ਼ਾਬਾਸ਼।
ਸ਼ਾਬਾਸ਼। ਮੈਂ ਥੱਪੜ ਵੀ ਮਾਰ ਮੈਂ ਇਹਨਾਂ ਛਦੈਣ ਨਹੀਂ।
ਸ਼ਦੈਣ ਹੀ ਐ ਸਿਆਣੀ ਥੋੜੀ। ਜਾ ਤੇ ਹੋ ਜਾ ਤਿਆਰ।
ਨਹੀਂ।
ਮੈਂ ਲੱਗ ਗਈ ਆ, ਮੈਂ ਇੱਥੇ ਬੈਠੀ ਆ।
ਨਹੀਂ।
ਮੈਨੂੰ ਜਾਂ ਹੈ ਤੂੰ ਕਰ।
ਮੈਂ ਬੈਠੀ ਇੱਥੇ।
ਨਹੀਂ, ਹਾਂ।
ਇੱਥੇ ਰਹਿ, ਕੋਈ ਗੱਲ ਨਹੀਂ।
ਕਿਉਂ ਤੁਸੀਂ?
ਚੱਲ ਤੂੰ ਇਹ ਲਾਗੇ ਰਹੀ, ਫੋਨ ਫਾਨ ਮੰਗੂਗੀ ਦੇ ਦੀ ਗੇਮ ਗੂਮ ਖੇਡਣ ਲਈ।
ਆ ਨਹੀਂ, ਉਹ ਤੇ ਮੈਂ ਦੇ ਹੀ ਦੇਣਾ ਵਾ।
ਹਾਂ ਚੱਲ ਬਹਿ ਜਾ ਲਾਗੇ ਵੀ ਮੈਂ ਹੋ ਜਾ ਤਿਆਰ।
ਦਾਦੀ ਗੇਮਾਂ ਖੇਡ ਕੇ ਵੀ ਬੋਰ ਹੋ ਜਾਈਦਾ, ਨਾਲੇ ਅੱਖਾਂ ਖਰਾਬ ਹੋ ਜਾਣੀਆਂ।
ਚਲ ਏਦਾਂ ਕਰਦੀ, ਤੂੰ ਮੈਨੂੰ ਤਿਆਰ ਕਰਦੀ ਆ ਤੇ ਸਕੂਲ ਭੇਜ ਦਿੰਦੀ।
ਨਹੀਂ ਨਹੀਂ, ਜਾਓ ਜਾਓ ਜਾਓ।
ਆਹ ਮੈਂ ਨਹੀਂ ਤੇ ਮੈਂ ਭੇਜਦਾ ਉੱਥੋਂ ਗੱਡੀ ਭੇਜਦਾ, ਗੱਡੀ ਵਾਲਾ ਛੱਡ ਏਦਾਂ ਹੋਇਆ ਨਾ ਨਹੀਂ ਨਹੀਂ ਸੋਹਣਾ ਪੁੱਤ।
ਯਾਰ ਹੁਣ ਕਿੰਨੀ ਛੇਤੀ ਖਾਂਦੀ ਆ।
ਦਵਾਈ ਦੂਈ ਦੇ ਦੀ ਟਾਈਮ ਨਾਲ ਇਹਨੂੰ।
ਨਹੀਂ, ਉਹ ਮੈਂ ਦੇ ਨਹੀਂ ਗਈ, ਹੁਣ ਮੈਂ ਲੜਨ ਨਹੀਂ ਰਹੀ ਆ। ਸਮਰੀਤ, ਤੂੰ ਏਦਾਂ ਕਰ, ਆ ਫੋਨ ਤੇ ਨਾ ਗੇਮ ਖੇਡ ਲਾ ਤੇ ਮੈਂ ਤੇਰੇ ਵਾਸਤੇ ਨਾ ਕੁਝ ਬਣਾ ਕੇ ਲਿਆਉਣੀ। ਕੀ ਖਾਣਾ ਵਾ ਤੂੰ?
ਜੋ ਮਰਜ਼ੀ, ਪਰ ਟੇਸਟੀ।
ਆਹ ਤੇ ਏਦਾਂ ਮੌਜਾਂ ਲੱਗੀਆਂ, ਸੱਟ ਕਾਹਦੀ ਲੱਗੀ ਆ?
ਮਿਰਚ ਵਾਲੀ ਕੋਈ ਚੀਜ਼ ਹੋਵੇ, ਟੇਸਟੀ ਟੇਸਟੀ।
ਮੈਗੀ ਬਣਾ ਲਿਆਵਾਂ?
ਫਿਰ ਉਹ 'ਚ ਨਾ ਤੜਕਾ ਲਾ ਕੇ ਬਣਾਇਆ।
ਦਲੀਆ ਬਣਾ ਕੇ ਦੇਣਾ ਫਿਰ ਮੈਂ ਤੈਨੂੰ।
ਹਾਏ।
ਚੱਲ ਕੋਈ ਨਹੀਂ, ਬਣਾ ਲਿਆਉਂਦੀ ਆ।
ਹਾਂ ਬਾ ਕਿੱਦਾਂ?
ਭਲਵਾਨ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਠੀਕ ਆ, ਵਧੀਆ। ਹੋਰ?
ਕਿੱਥੇ ਚੱਲ ਪਈ?
ਮੈਂ ਉਦਾਂ ਇੱਥੇ ਲੱਗਾ ਸੀ, ਬਾਹਰ ਨੂੰ ਨਿਕਲਿਆ।
ਠੀਕ ਆ,
ਜਾਣਾ ਸੀ ਡਿਊਟੀ ਤੇ, ਸ਼ਾਮਾਂ ਦੀ ਡਿਊਟੀ ਹੋ ਗਈ ਆ ਨਾ ਹੁਣ ਮੇਰੀ ਮਿਲ ਦੇ ਵਿੱਚ।
ਚਲੋ ਆ ਜਾ, ਵਧੀਆ।
ਤੇ ਉਹ ਕੰਮ ਹੋ ਗਿਆ ਸੀ ਪੈਲੀ ਦਾ ਕਿ ਨਹੀਂ ਸੱਚ?
ਕੰਮ ਅਜੇ ਹੋਇਆ ਤੇ ਨਹੀਂ ਆ, ਹੋ ਜਾਊਗਾ, ਪਰ ਪਰ ਹੁਣ ਆ ਦੇ ਲੈ ਗਈ ਆ।
ਅੱਛਾ ਅੱਛਾ, ਤੇ ਤੈਨੂੰ ਮੈਂ ਆਖਿਆ ਸੀ ਉਹ ਮੇਰੇ ਸਾਂਢੂ ਉਹ ਮੇਰਾ ਨਾਂ ਲੈਣਾ ਸੀ।
ਹੋਰ ਉਹ ਲਿਆ ਹੀ ਨਾ ਤੇਰਾ, ਪਰ ਉਹ ਲਾਲਚੀ ਬੜਾ ਵਾ ਤੇ ਉਹ ਨੀ ਰਿਸ਼ਤੇਦਾਰੀ ਨੂੰ ਮੰਨਦਾ ਕੋਈ ਵੀ।
ਹਾਂ, ਉਹ ਨਹੀਂ ਯਾਰ, ਇਦਾਂ ਦਾ ਬੰਦਾ ਤਾਂ ਨਹੀਂ ਲੱਗਦਾ ਮੈਨੂੰ।
ਉਹ ਨਹੀਂ, ਉਹ ਤੇ ਕੀ ਹੁਣ ਦੱਸਾਂ, ਗੱਲ ਕੀਤੀ ਚੁਗਲੀ ਬਣ ਜਾਂਦੀ, ਉਹ ਤੇ ਤੈਨੂੰ ਟੀਚਰਾਂ ਜਿਹਾ ਕਰਦਾ ਸੀ।
ਹਾਂ, ਕੀ ਕਹਿੰਦਾ ਇਹ?
ਹੂੰ ਉਹ ਇਦਾਂ ਹੀ ਗੱਲਾਂ ਬਾਤਾਂ ਕਰਦਾ ਸੀ ਕਿ ਮੇਰੇ ਵੱਲ ਆਏ ਸਹੀ, ਮੈਂ ਬਾਂਹ ਫੜਾਂ ਆਉਂ ਜਾਊਂ।
ਹਾਂ,
ਥੋੜਾ ਪੈਸੇ ਦਾ ਵੀ ਹੰਕਾਰ ਜਿਹਾ ਵਾ ਉਹਨੂੰ, ਨੌਕਰੀ ਦਾ ਵੀ ਹੰਕਾਰ ਜਿਹਾ ਵਾ। ਤੇ
ਨਹੀਂ ਤੇ ਮੈਂ ਹੁਣ ਉੱਥੇ ਜਾ ਕੇ ਉਹਦੇ ਪੈਰੀ ਪੈਣਾ ਵਾ ਵੀ ਮੈਂ ਗਰੀਬ ਆ ਤੇ ਮੇਰੇ ਨੂੰ ਤਾਂ ਚੁੱਕ। ਜੇ ਤੈਨੂੰ ਰਿਸ਼ਤੇਦਾਰੀ ਤੂੰ ਨਿਭਾਉਣੀ ਚਾਹੁੰਦਾ ਤੇ ਤੈਨੂੰ ਵੀ ਦੀਦਾ ਹੀ ਆ ਵੀ ਉਹਦੇ ਘਰ ਕੀ ਆ, ਹਨਾ?
ਮੈਂ ਤੇ ਬ- ਉਹ ਮੈਂ ਤੇ ਬਥੇਰਾ ਉਹਨੂੰ ਸਮਝਾਇਆ ਸੀ, ਪਰ ਉਹ ਨਹੀਂ ਕਹਿੰਦਾ ਕਿ ਮੇਰੇ ਵੱਲ ਆਏ ਫੇਰ ਗੱਲ ਕਰੇ ਤੇ ਫੇਰ ਫੇਰ ਮੈਂ ਸੋਚੂਗਾ।
ਅੱਛਾ ਅੱਛਾ, ਉਹਦਾ ਹੰਕਾਰਿਆ ਆਵਗੇ।
ਆ ਤੇ ਮੈਂ ਦੋ ਘਰਾਂ ਗਿਆ ਵਾ ਤੇ ਉੱਦਾਂ ਦਾ ਕੋਈ ਨਾ ਚਾਂਸ ਹੈ ਨਹੀਂ ਆ, ਕਹਿੰਦਾ ਪੈਸੇ ਦੇਣੇ ਪੈਣੇ ਫੇਰ ਕੰਮ ਹੋਣਾ ਵਾ।
ਚੱਲ ਅੱਛਾ, ਕੋਈ ਨਹੀਂ, ਤੂੰ ਆਪਣਾ ਕੰਮ ਕਢਾ, ਭਾਵੇਂ ਦੇ ਲੈ ਕੇ ਕਢਾ, ਫਿਰ ਕੀ ਕਰਨਾ।
ਆਹੋ, ਪਰ ਮੈਨੂੰ ਸ਼ੱਕ ਜਿਹਾ ਪੈਂਦਾ ਭਾਵੇਂ ਲੈ ਕੇ ਕੰਮ ਨਾ ਕਰੇ ਉਹ।
ਨਹੀਂ ਨਹੀਂ, ਕਰੂਗਾ ਕਰੂਗਾ।
ਹਾਂ, ਪਰ ਉਹ ਜਿੱਦਾਂ ਪੈਸੇ ਪੂਏ ਫੜਦਾ ਵਾ ਨਾ, ਉਹ ਛੇਤੀ ਸਸਪੈਂਡ ਹੋਇਆ ਲੈ, ਕਿਉਂਕਿ ਕਿਸੇ ਨੇ ਚੂਲ ਚਾਲ ਮਾਰ ਦੇਣੀ ਆ ਜਾਂ ਕਿਸੇ ਨੇ ਜਾਂ ਕਿਸੇ ਨੇ ਫੜਾ ਦੇਣਾ ਵਾ।
ਹਾਂ ਹਾਂ, ਅੱਛਾ,
ਉਹਦਾ ਲਾਲਚੀ ਬੜਾ ਵਾ ਤੇ।
ਬੱਲੇ ਬੱਲੇ ਬੱਲੇ, ਵੇਖਣ ਨੂੰ ਨਹੀਂ ਉਹ ਵੇਖ ਲੈ ਲੱਗਦਾ ਇਦਾਂ ਦਾ ਯਾਰ।
ਹੂੰ ਉਹ ਜਿਹੜੇ ਵੇਖਣ ਨੂੰ ਨਹੀਂ ਲੱਗਦੇ ਹੁੰਦੇ, ਉਹ ਇਦਾਂ ਹੀ ਕਰਦੇ ਹੁੰਦੇ ਦਿਲੋਂ।
ਹੂੰ,
ਪਰ ਉਹ ਮੇਰੇ ਹਿਸਾਬ ਨਾਲ ਛੇਤੀ ਆ ਉੜ ਜਾਣਾ ਵਾ, ਕਿਉਂਕਿ ਜਿਹੜਾ ਬੰਦਾ ਹੰਕਾਰਿਆ ਸੋ ਮਾਰਿਆ।
ਠੀਕ ਆ। ਅੱਛਾ, ਆਹੋ, ਇਹ ਤਾਂ ਗੱਲ ਹੈ ਹੀ ਆ, ਸਹੀ ਗੱਲ ਆ।
ਹਾਂ,
ਜਿਹੜਾ ਬੰਦਾ ਇੰਨਾ ਪੈਸੇ ਦਾ ਵੀ ਲਾਲਚ ਕਰੀ ਜਾਂਦਾ ਨਾ, ਇੱਕ ਦਿਨ
ਜਿਹਨੂੰ ਤਨਖਾਹ ਨਾਲ ਰੱਜ ਨਹੀਂ ਆਇਆ ਤੇ ਉਹਨੂੰ ਹੋਰ ਕੀ ਆਉਣਾ।
ਉਹੀ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਤੇ ਹੋਰ ਕਿ ਜੇ ਕੋਈ ਗਰੀਬ ਬੰਦਾ ਆ ਜਾਂਦਾ ਉਹਦਾ ਕੰਮ ਕੁੰਮ ਕਰਦੇ।
ਠੀਕ ਵੀ ਕਰੀ ਜਾ ਉੱਥੇ ਕੀ ਕੰਮ ਯਾਰ, ਤਨਖਾਹ ਜਦੋਂ ਗੌਰਮੈਂਟ ਤਨਖਾਹ ਦੇਣ ਡਈ ਆ ਬਸ ਠੀਕ ਆ, ਤਨਖਾਹ ਦੇ ਸਿਰ ਤੇ ਰਹੋ, ਕੋਈ ਗੱਲ ਨਹੀਂ।
ਉਹ ਚੱਲ ਜੇ ਕੋਈ ਕੰਮ ਕਿਸੇ ਦਾ ਕਰ ਦੇਗਾ ਤੈਨੂੰ ਪੈਸੇ ਵੀ ਦੇ ਦੂਗਾ। ਕਹਿੰਦਾ ਪਹਿਲਾਂ ਪੈਸੇ ਤੇ ਬਾਅਦ ਚ ਕੰਮ।
ਓਹੋ ਅੱਛਾ, ਇੰਨਾ ਲਾਲਚੀ ਆ।
ਲਾਲਚੀ ਆ।
ਆ ਜਾ ਫਿਰ ਚਾਹ ਪੀ ਲਾ ਘੁੱਟ,
ਤੇ ਚੱਲ ਬੰਦਾ ਵੇਖ ਕੇ ਬੰਦਾ ਕੰਮ ਹੋਇਆ, ਬੰਦਾ ਦਸ ਰੁਪਈਏ ਵੱਧ ਹੀ ਦੇ ਆਉਂਦਾ, ਕੋਈ ਗੱਲ ਨਹੀਂ
ਜਦੋਂ ਕੰਮ ਹੋ ਜਾਏ ਫਿਰ ਚਾਹ ਨਾ ਬੰਦਾ ਦੇ ਦਿੰਦਾ।
ਦੇ ਆਉਂਦਾ। ਤਾਂ ਇਦਾਂ ਹੁਣ ਬੰਦਾ ਫੜ ਕੇ ਦੇ ਪੈਸੇ, ਕੰਮ ਵੀ ਨਾ ਹੋਏ ਤੇ ਤੇ ਬੰਦਾ ਸਦਿਆ ਫੇਰ ਕੀ ਕਰਦਾ?
ਚੱਲ ਆ ਚਲੀਏ ਘਰ ਨੂੰ, ਆ ਜਾ ਚਾਹ ਪੀ ਕੇ ਚੱਲ ਜੀ।
ਨਹੀਂ ਬਸ, ਉਹ ਬਸ ਮੈਂ ਤੇ ਜਾਣ ਡਿਆ ਤੇ ਤੂੰ ਟੱਕਰ ਪਿਆ।
ਓਏ ਆ ਜਾ ਗਾ, ਓਏ ਆ ਜਾ, ਮੈਂ ਦੇਣਾ ਗਾ। ਹੈ ਹਾਂ
ਨਹੀਂ ਨਹੀਂ ਚਲੋ ਉਹਦਾ ਉਹ ਟੂ ਲੈਣਾ ਸੀ ਉਹਨੂੰ ਇੱਕ ਦੁਬਾਰਾ।
ਨਹੀਂ ਮੈਂ ਨਹੀਂ ਕਹਿਣਾ ਉਹਨੂੰ ਕੀ ਆਖਣਾ, ਜਿਹੜੇ ਬੰਦੇ ਨੂੰ ਉਹ ਗੱਲ ਵੀ ਇਹ ਬੈਠਿਆ ਨਹੀਂ ਦੀਦਾ ਤੇ ਖਲੋਤਿਆਂ ਜ਼ਿਆਦਾ ਦੇਖਣਾ ਵਾ, ਉਹਨੂੰ ਪਤਾ ਹੀ ਆ ਕਿ
ਉਹ ਮੈਂ ਕੱਲ ਨੂੰ ਗੱਲ ਗੱਲ ਗੁੱਲ ਨਾ ਕਰਿਆ ਕਿ ਮੇਰੇ ਮੇਰੇ ਵੱਲ ਕਿਹੜਾ ਆਇਆ ਸੀ ਐਵੇਂ ਜਾਂ ਮੁੰਡੇ।
ਨਹੀਂ ਕੋਈ ਨਹੀਂ ਕੀ ਆਖਣਾ ਯਾਰ ਐਵੇਂ, ਕੋਈ ਨਹੀਂ।
ਹੂੰ ਚਾ ਦੋ
ਮੁੜ ਕੇ ਫਿਰ ਜੇ ਹੁਣ ਅੱਜ ਮੈਂ ਆਪਾਂ ਜਾ ਕੇ ਉੱਥੇ ਹੱਥ ਅੱਡਾਂਗੇ ਤੇ ਕੱਲ ਨੂੰ ਇਹ ਆ ਵੀ ਉਹ ਕੁੜੀ ਨੂੰ ਮਿਹਣੇ ਮਾਰੂਗਾ ਸਾਲੀ ਮੇਰੀ ਨੂੰ।
ਹੂੰ ਆਹੋ, ਪਰ ਉਹਨੇ ਕਰਨ ਦੀ ਜਲੀਲ ਹੀ ਆ, ਇਹਦਾ ਵਿਆਹ ਸ਼ਾਦੀ ਇਕੱਠੇ ਹੋਏ ਕਿ ਜਲੀਲ ਕਰੂਗਾ, ਮੈਂ ਤੁਹਾਡਾ ਕੰਮ ਕੀਤਾ ਹੈ ਆਉਂ ਜਾਉਂ।
ਆਹ ਕਈ ਗੱਲਾਂ ਹੋਰ ਵੀ ਕਈਆਂ ਕੋ ਕਹੂਗਾ, ਹੋਰ ਰਿਸ਼ਤੇਦਾਰੀ ਹੁਣ ਇੰਨੀਆਂ ਰਿਸ਼ਤੇਦਾਰੀਆਂ ਸਾਰੇ ਕੋ ਰਿਸ਼ਤੇਦਾਰੀਆਂ ਕੋ ਗੱਲ ਕਰੂਗਾ ਵੀ ਮੇਰੇ ਵੱਲ ਆਏ ਹੀ ਮੈਂ ਕੀਤਾ ਮੈਂ ਕੀਤਾ, ਉਹ ਬੰਦੇ ਦੇ ਮੈਂ ਜੀ ਵੜ ਜਾਂਦੀ ਬੰਦੇ ਦੇ ਫਿਰ ਵਿੱਚ।
ਹੂੰ ਆਹ ਹੂੰ ਹੂੰ ਆਹੋ ਆਹੋ ਚਲੋ ਚਲੋ ਠੀਕ ਆ।
ਚੱਲ ਕੋਈ ਨਹੀਂ, ਆਪੇ ਪਰਮੇਸ਼ਰ ਦਊਗਾ। ਆ ਕੋਈ ਨਹੀਂ, ਜੇ ਤੇਰੇ ਕੋਲ ਪੈਸੇ ਲੈ ਦੇ ਕੇ ਕੰਮ ਨਿਕਲਦਾ, ਲੈ ਦੇ ਕੇ ਕਢਾ ਲਾ, ਆ ਤੈਨੂੰ ਲੋੜ ਵਾ।
ਆ ਮੈਨੂੰ ਤਾਂ ਹੁਣ ਲੋੜ ਵਾ। ਹੂੰ।
ਮੈਂ ਨਾ ਜਿੱਦਾਂ ਇਹ ਆਖਣ ਡਿਆ ਵੀ ਉਹ ਪੈਸੇ ਲੈ ਕੇ ਕੰਮ ਕਰਦਾ ਵਾ, ਵਾਕਿਆ ਹੀ ਇਹ ਗੱਲ ਨਾ ਹੋਵੇ ਕਿਤੇ ਫਸੀ ਜਾਵੇ, ਮੁੜ ਕੇ ਨੌਕਰੀ ਤੋਂ ਵੀ ਹੱਥ ਧਵਾ ਕੇ ਬਹੂਗਾ। ਚੱਲ ਕੋਈ ਨਹੀਂ, ਉਹ ਜਾਣੇ ਤੇ ਉਹਦਾ ਕੰਮ ਜਾਣੇ, ਆਪਾਂ ਵਿੱਚੋਂ ਕੁਛ ਲੈਣਾ ਵਾ। ਆਹ।
ਤੁਸੀਂ ਪੱਗ ਵੀ ਬੰਨਣ ਲੱਗ ਪਏ?
ਆਹੋ ਮੈਂ ਕਿਹਾ ਜਾਵਾਂ ਫਿਰ ਮੈਂ।
ਮੈਂ ਓਦਾਂ ਕਹਿਣ ਡਈ ਸੀ ਛੁੱਟੀ ਕਰ ਹੀ ਲਓ ਤਾਂ।
ਹੂੰ ਕਿਉਂ?
ਇੱਕ ਤੇ ਹੁਣ ਇਹਦੇ ਪੀੜ ਹੁੰਦੀ ਆ ਤੇ ਫਿਰ ਇਹ ਬਹੁਤ ਸਤਾਉਂਦੀ ਆ ਤੇ ਉਧਰੋਂ ਫਿਰ ਗੁਰਵਰ ਨੇ ਵੀ ਛੁੱਟੀ ਕਰ ਲਈ ਆ ਤੇ ਮੈਂ ਇਕੱਲੀ ਕੀ ਕਰੂੰਗੀ? ਮੈਂ ਗੁਰਵਰ ਦਾ ਧਿਆਨ ਰੱਖੂੰਗੀ, ਮੈਂ ਇਹਦੇ ਵੱਲ ਰੱਖੂੰਗੀ?
ਕਿ ਮੈਂ ਮਹਾ ਉਹਨੂੰ ਮਨਾਇਆ ਮੈਂ ਵੀ ਮੈਨੂੰ ਜਾਣ ਦੇ, ਉਹ ਵੀ ਜਿੱਦ ਕਰਕੇ ਬੈਠੀ, ਹੁਣ ਤੂੰ ਵੀ ਡੈ ਪਈ ਆ ਕੇ ਕਹਿਣ।
ਤੇ ਫਿਰ ਕਹਿਣਾ ਹੀ ਪੈਂਦਾ ਵਾ ਹੁਣ ਜਦੋਂ ਮੈਨੂੰ ਪਤਾ ਨਾ ਮੈਨੂੰ ਇਹਨੇ ਸਤਾ ਦੇਣਾ ਵਾ। ਤੇ ਤੁਸੀਂ ਕਿਹੜਾ ਛੁੱਟੀ ਕਰ ਨਹੀਂ ਸਕਦੇ, ਕਰ ਵੀ ਤਾਂ ਸਕਦੇ ਹੀ ਆ।
ਯਾਰ ਹੁਣ ਨਹੀਂ ਛੁੱਟੀਆਂ, ਕੋਈ ਵੀ ਕੰਮ ਵਾ, ਕੋਈ ਮੈਂ ਪਾਰਟੀ ਨੂੰ ਟਾਈਮ ਦਿੱਤਾ ਵਾ, ਜੇ ਉਹ ਆ ਕੇ ਵੇਟ ਕਰਕੇ ਚੱਲ ਗਈ ਤੇ ਫਿਰ
ਤੇ ਫੋਨ ਕਰਕੇ ਉਹਨਾਂ ਨੂੰ ਕਹਿ ਦਿਓ ਕਿ ਅੱਜ ਕੱਲ੍ਹ ਨੂੰ ਤੁਸੀਂ ਅਹ, ਆ ਜਿਓ।
ਨੌਕਰੀ ਕਿਤੇ ਨਖਰਾ ਗਈ, ਨੌਕਰੀ ਕੀਤੀ ਜਦੋਂ ਕਰਨੀ ਛੁੱਟੀਆਂ ਹੁੰਦੀਆਂ ਵਾ। ਤੂੰ ਹੈਗੀ ਆ ਸਾਂਭਣ ਨੂੰ ਉੱਥੇ ਹੁਣ।
ਵੇਖਿਆ ਹੁਣ ਨਿਆਣੇ ਸਾਂਭਣ ਵਾਰੀ ਇਦਾਂ ਕਹਿ ਦਿੰਦੇ, ਉਦਾਂ ਕਹਿੰਦੇ ਆ ਵੀ ਮੇਰਾ ਹੀ ਰਾਜ ਚੱਲਦਾ ਹਰ ਥਾਂ, ਤੇ ਨਿਆਣਿਆਂ ਵਾਰੀ ਤੇ ਤੁਹਾਡਾ ਕੋਈ ਰਾਜ ਨਹੀਂ ਫਿਰ ਚੱਲਿਆ। ਤੁਸੀਂ ਕਹਿੰਦੇ ਤਹਿਸੀਲਦਾਰ ਵੀ ਮੈਨੂੰ ਪੁੱਛ ਕੇ ਤੁਰਦਾ ਤੇ ਅਹ, ਸਾਰੇ ਮੈਨੂੰ ਪੁੱਛ ਕੇ ਤੁਰਦੇ ਆ।
ਚੱਲ ਨਿਆ ਦਸ ਪੁੱਛ ਕੇ ਤੇ ਤੁਰਦੇ ਆ ਤੇ ਹੁਣ ਦਫ਼ਤਰੀ ਕੰਮ ਤੇ ਸਾਰੇ ਕਰਨੇ ਨੇ, ਰਲ ਮਿਲ ਕੇ ਹੁੰਦੇ ਆ ਸਾਰੇ। ਜੇ ਜਾਊਂਗਾ ਕੋਲ ਲੈ ਕੇ ਆਊਂ।
ਤੇ ਚੱਲ ਜੇ ਨਾ ਵੀ ਆਊਗਾ ਅੱਜ ਕੁਛ ਤੇ ਤਾਂ ਕੀ ਹੋਇਆ, ਕੁੜੀ ਤਾਂ ਖੁਸ਼ ਹੋ ਜੂਗੀ ਨਾ, ਨਾਲੇ ਮੈਂ ਵੀ ਥੋੜੀ ਸੌਖੀ ਰਹੂੰਗੀ। ਏਦਾਂ ਹੁਣ ਉਹਦੇ ਸੱਟ ਲੱਗੀ ਆ ਤੇ ਬਾਅਦ ਚ ਗੁਰੂਵਰ ਨੇ ਸਤਾਈ ਜਾਣਾ ਮੈਨੂੰ।
ਜੇ ਮੈਂ ਛੁੱਟੀ ਕਰ ਲਾਂ ਫਿਰ ਸੌਖੇ ਸੌਖੀ ਹੋ ਜਾਊਗਾ, ਫਿਰ ਠੀਕ ਆ।
ਆਹ ਤੇ ਚਲੋ ਇਹਦੇ ਲਾਗੇ ਤੇ ਬੈਠੋਗੇ ਨਾ, ਹੁਣ ਉਹਦੇ ਸਾਹਮਣੇ ਤੇ ਮੈਂ ਤੈਨੂੰ ਕੁਛ ਨਹੀਂ ਕਿਹਾ ਨਹੀਂ ਆ, ਪਰ ਇਹ ਆ ਕਿ ਛੁੱਟੀ ਕਰਨੀ ਪੈਣੀ ਤੁਹਾਨੂੰ।
ਚੱਲ ਠੀਕ ਆ, ਕਰ ਲੈਂਦਾ ਮੈਂ। ਆਹ, ਹੁਣ ਮੈਨੂੰ ਫੋਨ ਕਰਨਾ ਪੈਣਾ।
ਤਾਂ ਕੀ ਹੋਇਆ ਫੋਨ ਕਰ ਲੋਗੇ ਤਾਂ?
ਮੈਂ ਥੋੜ੍ਹੀ ਕੀਤਾ ਛੁੱਟੀ ਵਾਸਤੇ ਕਿਸੇ ਨੂੰ ਫੋਨ ਨਹੀਂ ਕਰਦਾ, ਤੈਨੂੰ ਪਤਾ ਅਜੇ ਤੱਕ ਮੈਂ ਛੁੱਟੀ ਕੀਤੀ ਕੋਈ ਨਹੀਂ ਹੁਣ।
ਮੈਂ ਨਿਆਣੇ ਵਾਸਤੇ ਤਾਂ ਕਰਨਾ ਪੈਂਦਾ ਫਿਰ, ਨਿਆ ਇਹ ਉਹ ਕੀ ਸੋਚੂਗੀ ਕੁੜੀ ਕਿ ਵੀ ਅਹ, ਪਾਪਾ ਕੋਲ ਇੰਨਾ ਟਾਈਮ ਵੀ ਨਹੀਂ ਹੈਗਾ ਸਾਡੇ ਵਾਸਤੇ।
ਚੱਲ ਠੀਕ ਆ, ਫੜ ਫਿਰ ਰੱਖ ਪੱਗ। ਆਹ। ਚੱਲ ਪਟਵਾਰੀ ਸਾਹਿਬ, ਅੱਜ ਫਿਰ ਛੁੱਟੀ ਕਰ ਹੀ ਲਓ ਤੁਸੀਂ, ਜੇ ਨਿਆਣੇ ਕਹਿੰਦੇ ਆ ਤੇ। ਅੱਜ ਦਾ ਦਿਨ ਨਿਆਣੇ ਦੇ ਲੇਖੇ ਲਾ ਦਿੰਦੇ ਆ, ਇਹਦਾ ਵੀ ਜੀਅ ਲੱਗਾ ਰਹੂ, ਕੁੜੀ ਦਾ ਵੀ। ਅੱਜ ਨਿਆਣਿਆਂ ਦਾ ਟਾਈਮ ਬਿਤਾਉਂਦੇ ਅੱਜ, ਗੁਰਵਰ ਵੀ ਘਰੇ।
ਹਾਂ ਮੰਮੀ, ਅਠਾਈ ਹਜ਼ਾਰ ਰੁਪਇਆ ਆ ਗਿਆ ਅੱਜ।
ਕੀ ਆ ਪੁੱਤ? ਆਏ ਹੈਂ,
ਅਠਾਈ ਹਜ਼ਾਰ ਰੁਪਇਆ ਆ ਗਿਆ ਅੱਜ।
ਅਠਾਈ ਹਜ਼ਾਰ ਰੁਪਇਆ ਆ ਗਿਆ?
ਹਾਂ।
ਤੇ ਜਿਹੜਾ ਤੂੰ ਕੰਮ ਕਰਦਾ ਉਹ ਆ ਗਿਆ ਵਾ?
ਆਹੋ।
ਪੂਰਾ ਅਠਾਈ ਹਜ਼ਾਰ ਵਾ?
ਪੂਰਾ ਅਠਾਈ ਹਜ਼ਾਰ ਦੋ ਸੌ।
ਉੱਤੇ ਦੋ ਸੌ?
ਹੂੰ।
ਲੈ ਆਹ ਤਾਂ ਰੰਗ ਲੱਗ ਗਏ ਪੁੱਤ।
ਆਹ, ਹੁਣ ਮੰਮੀ ਵੀਹ ਹਜ਼ਾਰ ਜਮ੍ਹਾਂ ਕਰ ਲਈ ਤੇ ਅੱਠ ਹਜ਼ਾਰ ਦਾ ਆਪਣੇ ਤੋਂ ਕੱਪੜੇ ਬਣਾ।
ਮੈਂ ਮੈਨੂੰ ਕਹਿਣ ਡਿਆ ਵਾ?
ਆਹੋ, ਤੂੰ ਤੂੰ ਵੀ ਨਵੇਂ ਨਵੇਂ ਸੂਟ ਪਾ ਪੂ ਕੇ ਜਾਇਆ ਕਰ ਵਾਂਡੇ।
ਨਹੀਂ ਪੁੱਤ। ਪੁੱਤ ਅਸੀਂ ਕਿੱਥੇ ਵਾਂਢੇ ਜਾਣਾ ਵਾ?
ਹੂੰ।
ਮਾਸੀ ਤੇਰੀ ਕੋ ਵੀ ਹੋ ਆਈ ਆ, ਨਾਨਕਿਆਂ ਤੋਂ ਵੀ ਹੋ ਆਈ ਆ, ਤੇ ਜੇ ਪੈਸੇ ਆਏ ਤੇ ਸ਼ੁਕਰ ਵਾ। ਇਹਨਾਂ ਨੂੰ ਹੁਣ ਕਿਤੇ ਚੰਗੇ ਥਾਂ ਵਰਤਾਂਗੇ ਕਿ ਹੁਣ ਟੱਲੀਆਂ ਥੋੜੀ ਬਣਾਈ ਜਾਣੀਆਂ ਪੁੱਤ।
ਨਹੀਂ, ਬਣਾ ਤੇ ਥੋੜਾ ਲੋੜ ਲੋੜ ਪੈ ਜਾਂਦੀ ਕਈ ਵਾਰ।
ਤੇ ਹੁਣ ਕਿਹੜਾ ਕਿਤੇ ਕੋਈ ਵਿਆਹ ਵਾ
ਉਹ ਆ ਹੀ ਜਾਣਾ ਵਿਆਹਾਂ ਦਾ ਸੀਜ਼ਨ ਹੀ ਹੋਣੇ ਹੁਣ।
ਤੇ ਕੋਈ ਪ੍ਰੋਗਰਾਮ ਹੋਊਗਾ ਨਾ ਤੇ ਫਿਰ ਸੰਭਾਲਾਂਗੇ ਪੁੱਤ।
ਹੂੰ।
ਅਜੇ ਹੋਰ ਲੋੜਾਂ ਜਿਹੜੀਆਂ ਉਹ ਪੂਰੀਆਂ ਕਰੀਏ ਇਹਨਾਂ ਕ- ਪੈਸਿਆਂ ਦੇ ਨਾਲ।
ਹਾਂ।
ਹੋਰ ਤੇ ਅਠਾਈ ਹਜ਼ਾਰ ਇਹ ਹੋ ਗਿਆ, ਦਸ ਹਜ਼ਾਰ ਤੇਰਾ ਜੇ ਅਗਲਾ ਜਿਹੜਾ ਉਹ।
ਆਹੋ।
ਆਹੋ ਤੇ ਬਹੁਤ ਵਧੀਆ ਗੱਲ ਆ ਪੁੱਤ, ਆਹ ਤੇ ਨਿਰੀ ਕਮਾਈ ਆ ਇੱਕ ਹਿਸਾਬ ਦੀ ਹਨਾ।
ਹੂੰ। ਆਹੋ।
ਮੇਰਾ ਮਾਲਕ ਨੇ ਦਿਨ ਮੋੜਨੇ, ਸਾਡੀ ਗਰੀਬੀ ਕੱਢਣੀ ਆ, ਕਿਸ ਤਰ੍ਹਾਂ ਕੱਢੂਗਾ।
ਆਹੋ ਤੇ
ਇਹ ਕਿੰਨਾ ਕੁ ਚਿਰ ਕੰਮ ਚੱਲਣਾ ਵਾ?
ਬੜਾ ਚਿਰ ਮੰਮੀ ਚੱਲੀ ਜਾਣਾ ਜਿਵੇਂ ਚੱਲਦਾ।
ਹੈਂ?
ਚੱਲੀ ਜਾਣਾ ਵਾ ਕਿ।
ਅੱਛਾ, ਵੀ ਜਿੰਨਾ ਚਿਰ ਜਿੰਨਾ ਮਰਜ਼ੀ ਕੰਮ ਕਰੀ ਜਾਓ ਇੱਥੇ।
ਹੂੰ। ਆਹੋ, ਜਿੰਨਾ ਚਿਰ ਮ- ਜਿੰਨਾ ਚਿਰ ਮਰਜ਼ੀ ਕਰੀ ਜਾ।
ਤੇ ਤੇਰੇ ਦੋਸਤ ਦੇ ਵੀ ਆਏ ਪੈਸੇ, ਉਹਦੇ ਵੀ ਆ ਗਏ?
ਆਹੋ, ਉਹਦੇ ਤੇ ਵਾਹਵਾ ਆਉਂਦੇ ਆ, ਉਹਦੇ ਲੱਖਾਂ ਦੇ ਹਿਸਾਬ ਨਾਲ ਆਉਂਦੇ ਆ ਉਹਦੇ।
ਅੱਛਾ, ਲੈ ਚੱਲ ਕੋਈ ਨੀ, ਸਾਨੂੰ ਬਹੁਤੇ ਲੱਖਾਂ ਦੀ ਵੀ ਪੁੱਤ ਲੋੜ ਨਹੀਂ ਹੱਲੇ।
ਹੂੰ।
ਸਾਡਾ ਥੋੜੇ ਥੋੜੇ ਤੋਂ ਥੋੜਾ ਥੋੜਾ ਵਾਧਾ ਜਾਊਗਾ ਨਾ, ਸਾਨੂੰ ਇੰਨੇ 'ਚ ਹੀ ਬੜੀ ਖੁਸ਼ੀ ਆ।
ਹਾਂ। ਹਾਂ।
ਉਹ ਜਦੋਂ ਜ਼ਿਆਦਾ ਤੇਰਾ ਕੰਮ ਤੁਰੂਗਾ ਉਦੋਂ ਲੱਖਾਂ ਬਾਬਾ ਦਊਗਾ ਤੇ ਉਹ ਵੀ ਸ਼ੁਕਰ ਹੀ ਕਰਾਂਗੇ ਆਪਾਂ। ਪਰ ਆਪਾਂ ਹੁਣ ਮੂੰਹ ਅੱਡਾਂਗੇ ਤੇ ਮੱਖੀਆਂ ਹੀ ਪੈਣੀਆਂ ਵਾ, ਕਿਉਂਕਿ ਆਪਾਂ ਤੇ ਹੁਣ ਜ਼ੀਰੋ ਤੋਂ ਉੱਠਣ ਡਏ ਇੱਕ ਹਿਸਾਬ ਦੇ ਹਨਾ।
ਆਹੋ। ਹੂੰ।
ਤੇ ਉਹਨੇ ਦਿਨ ਮੋੜਨੇ ਆ ਪੁੱਤ। ਏਦਾਂ ਕਰ, ਤੂੰ ਸਗੋਂ ਆਪਣੇ ਲੈ ਆ ਲੀੜੇ, ਉਦੋਂ ਤੂੰ ਬੂਟ ਵੀ ਮੰਗੇ ਕਿਸੇ ਦੇ, ਸੂਟ ਵੀ ਮੰਗਿਆ ਦੋਸਤ ਦਾ, ਤੇ ਹੁਣ ਤੂੰ ਮੇਰਾ ਪੁੱਤ ਲੈ ਆਵੀਂ, ਜਾਂ ਆਪਣੇ ਦੋਸਤ ਨਾਲ ਚੱਲ ਜੀ ਉੱਥੋਂ ਤੇ ਜਾਂ ਆਪਣੇ ਡੈਡੀ ਨੂੰ ਲੈ ਜੀ।
ਚੱਲ ਵੇਖ ਲੈਂਦੇ ਆ। ਠੀਕ ਹੈ। ਹੂੰ। ਠੀਕ ਆ।
ਚੰਗਾ, ਤੇ ਆਪਣੀ ਮਰਜ਼ੀ ਤੇ ਤੂੰ ਬਣਾ ਲਾ, ਸਾਡੀ ਨਹੀਂ ਕੋਈ ਗੱਲ ਵੀ। ਡੈਡੀ ਤੇਰੇ ਨੇ ਤਾਂ ਸਾਰੀ ਦਿਹਾੜੀ ਕੰਮ ਤੇ ਰਹਿਣਾ ਤੇ ਕਾਲਾਂ ਨੂੰ ਆਉਣਾ, ਜੇ ਜਿੱਦਾਂ ਰਾਤ ਡਿਊਟੀ ਹੋਈ ਤੇ ਦਿਨੇ ਵਿਚਾਰੇ ਨੇ ਘੜੀ ਸੌਂ ਬਹਿ ਕੇ ਘੜੀ ਟਾਈਮ ਕੱਢ ਲੈਣਾ, ਫੇਰ ਰਾਤ ਜਾਗਣਾ ਹੁੰਦਾ।
ਹੂੰ।
ਤੇ ਸਾਡੀ ਨਾ ਤੂੰ ਟੈਨਸ਼ਨ ਲੈ, ਤੇਰਾ ਭਵਿੱਖ ਚੰਗਾ ਬਣਾਉਣਾ ਵਾ ਆਪਾਂ।
ਠੀਕ
ਚੰਗਾ ਆਹ ਤੇ ਮੇਰੇ ਪੁੱਤ ਨੇ।
ਹੈ। ਡੈਡੀ ਕਿੱਥੇ ਗਏ ਹੁਣ?
ਡੈਡੀ ਤੇਰਾ ਇੱਥੇ ਹੀਗਾ, ਪਤਾ ਨਹੀਂ ਬਾਹਰ ਨੂੰ ਚੱਲ ਗਿਆ ਕਿ ਕਹਿੰਦਾ ਸੀ ਮੈਂ ਆਉਣਾ ਵਾ। ਤੇ ਮੈਂ ਤੇ ਵੇਖਣ ਡਈ ਵੀ ਕੁਛ ਧਰਨ ਨੂੰ ਨੀ ਦਿਖਣ ਡਿਆ, ਹੁਣ ਮੈਂ ਨੀ ਮਸਲਾ ਦਾਲ ਦਲੀ ਧਰ ਲੈਨੀ ਆ।
ਅੱਛਾ ਅੱਛਾ।
ਚੱਲ ਇੱਕ ਅੱਧਾ ਗੰਢਾ ਛਿਲਦੀ ਤੇ ਕੁਛ ਦੂਜਾ ਗੰਢਾ ਚੀਰ ਕੇ ਤੜਕਾ ਲਾਉਣੀ, ਹੁਣ ਉਹਨੇ ਜਾਣਾ ਵਾ ਨਾ ਕੰਮ ਤੇ ਰਾਤ ਨੂੰ।
ਹਾਂ।
ਆਹੋ ਚੱਲ ਕੋਈ ਨੀ ਪੁੱਤ, ਆਹ ਤੇ ਬਾਹਲਾ ਸੋਹਣਾ ਤੇਰੇ ਡੈਡੀ ਨੇ ਦੱਸਿਆ ਨਾ, ਉਹਨੇ ਖੁਸ਼ ਹੋ ਜਾਣਾ ਵਾ।
ਆਹਾ। ਹੂੰ।
ਉਹਨੇ ਕਿਤੇ ਸੌ ਸੌ ਵਾਰ ਨਮਸਕਾਰ ਕਰਨੀ ਗੁਰੂ ਨੂੰ ਵੀ ਬਹੁਤ ਸੋਹਣਾ ਮਹਾਰਾਜ ਨੇ ਚੰਗਾ ਕੀਤਾ।
ਹੂੰ।
ਹਾਂ ਚਲੋ ਸ਼ੁਕਰ ਆ।
ਚੱਲ ਫਿਰ ਠੀਕ ਆ, ਲੈ ਫੋਨ।
ਤੇ ਉਹ ਚਲਾਉਣਾ ਨੀ ਗਾ ਤੂੰ? ਹੁਣ ਚਲਾ ਲਾ, ਕੋਈ ਨੀ, ਵੇਖ ਲੈ ਕੁਛ।
ਨਹੀਂ ਨਹੀਂ, ਮੈਂ ਚੱਲਾਂ ਹੁਣ। ਨਹੀਂ, ਮੈਂ ਵੇਖਣਾ, ਮੈਂ ਮਾੜੇ ਘੁੰਮ ਫਿਰ ਆਵਾਂ।
ਤੇ ਪੁੱਤ ਦੂਰ ਨਾ ਜਾਵੀਂ ਚੰਗਾ, ਇਹ ਨਾ ਹੋਵੇ ਮੈਂ ਤੈਨੂੰ ਵੇਂਦੀ ਰਵਾਂ, ਛੇਤੀ ਆ ਜੀ।
ਨਹੀਂ ਨਹੀਂ। ਠੀਕ।
ਆਹੋ ਲੈ ਮੇਰੇ ਪੁੱਤ ਦਾ ਤੇ ਬਾਬੇ ਨੇ ਬਹੁਤ ਸੋਹਣਾ ਕੰਮ ਬਣਾਤਾ ਵਾ। ਰੱਬ ਨੇ ਤੇ ਸਾਡੀ ਕਿਤੇ ਨੇੜੇ ਹੋ ਕੇ ਸੁਣੀ ਆ। ਸਾਡਾ ਮਨ ਸੱਚਾ ਵਾ, ਆਂਦੇ ਨਾ ਸੱਚਿਆਂ ਦਾ ਰੱਬ ਵੀ ਹੈਗਾ ਵਾ। ਸਾਡੇ ਢਿੱਡ 'ਚ ਮੈਲ ਨਹੀਂ ਹੈਗੀ ਕਿਸੇ ਦੇ ਪ੍ਰਤੀ। ਤੇ ਮਹਾਰਾਜ ਮੇਰੇ ਪੁੱਤ ਦੀ ਵੱਡੀ ਵੱਡੀ ਉਮਰ ਕਰੀ, ਕਮਾਈ ਕਰੇ ਤੇ ਸੋਹਣਾ ਸਭ ਕੁਝ ਬਣਾਈਏ ਆਪਾਂ ਵੀ। ਤੇ ਕੋਈ ਨਹੀਂ, ਆਂਦਾ ਨਾ ਮੈਂ ਗੱਡੀ ਲੈਣੀ ਆ, ਹੁਣ ਰੱਬ ਨੇ ਸਾਨੂੰ ਸਭ ਕੁਝ ਹੀ ਦੇ ਦੇਣਾ ਵਾ। ਹੁਣ ਇਹਦਾ ਡੈਡੀ ਆਵੇ ਤੇ ਮੈਂ ਉਹਨੂੰ ਦੱਸਾਂ ਤੁਹਾਡੇ ਪੁੱਤ ਦੀ ਦੂਜੀ ਤਨਖਾਹ ਆ ਗਈ ਆ।
ਤੂੰ ਕੀ ਲੱਗ ਪਈ ਛੱਟਣ?
ਕੁਛ ਵੀ ਨਹੀਂ, ਉਹ ਸਗੋਂ ਮੈਂ ਉੱਥੇ ਛਿੱਲ ਲੈਂਦੀ ਚੰਗਾ ਸੀ, ਉਹ ਇੱਥੇ ਛੱਟਣ ਡਿਆ ਵੀ ਜੇ ਮੈਂ ਕਿਹਾ ਬਾਲਟੀ 'ਚ ਡਿੱਗ ਪੈਣਗੇ ਤੇ ਉਹ ਸਗੋਂ ਬਾਹਰ ਹੀ ਖਿੱਲਰ ਗਏ ਸਾਰੇ ਛਿੱਕੜ ਜਿਹੇ ਆ।
ਇਹਨੂੰ ਪਾਣੀ 'ਚ ਪਾ ਲੈਣਾ ਸੀ ਨਾ।
ਪਾਣੀ 'ਚ ਤੇ ਮੈਂ ਪਾਇਆ ਨਹੀਂ, ਇਦਾਂ ਹੀ ਬੈਠੀ ਸੀ ਮੈਂ।
ਹੈਂ?
ਪਾਣੀ 'ਚ ਤੇ ਮੈਂ ਪਾਇਆ ਨਹੀਂ, ਮੈਂ ਇਦਾਂ ਹੀ ਬੈਠੀ ਸੀ।
ਹਾਂ।
ਹਾਂ ਨਾ ਗਾਂਹ ਹੁੰਦੇ ਨਾ ਤੁਸੀਂ ਪਿਛਾਂਹ ਹੀ ਹੁੰਦੇ ਆ।
ਆਹ ਗਾਂਹ ਪਿਛਾਂਹ ਕੀ ਹੋਣਾ?
ਆਏ ਹਾਏ, ਮੇਰੇ ਤੇ ਲੱਕ ਨੂੰ ਪੀੜ ਬੜੀ ਹੋਣ ਡਈ ਅੱਜ।
ਅੱਜ ਫੇਰ ਹੋਣ ਡਈ ਆ?
ਹੂੰ
ਦਵਾਈ ਹੈ ਨਹੀਂ ਕੋਈ ਵੀ?
ਦਵਾਈ ਤੇ ਖਾਧੀ ਆ, ਮਲੀ ਆ ਟੂਬ ਟਾਪ ਜੀ ਵੀ।
ਅੱਛਾ।
ਹੂੰ ਤੇ ਤੁਹਾਨੂੰ ਮੈਂ ਖੁਸ਼ਖਬਰੀ ਦਵਾਂ ਇੱਕ, ਭੀੜ ਜ਼ਿਆਦੀ ਹੁੰਦੀ ਸੋ ਘਟ ਗਈ ਹੁਣ ਤੇ ਮੈਨੂੰ ਸੁਣ ਕੇ।
ਹਾਂ। ਅੱਛਾ।
ਉਹ ਤਾਂ ਤੁਹਾਡੇ ਦੀ ਹੋਰ ਤਨਖਾਹ ਆ ਗਈ ਆ।
ਅੱਛਾ।
ਆਹੋ ਹਾਏ ਮੈਨੂੰ ਚੇਤਾ ਹੀ ਭੁੱਲ ਗਿਆ ਕਿੰਨਾ ਕਿਹਾ, ਛੱਬੀ ਹਜ਼ਾਰ ਦੋ ਸੌ ਕਿ ਅਠਾਈ ਹਜ਼ਾਰ ਦੋ ਸੌ,
ਅੱਛਾ, ਚਲੋ ਜਿੰਨਾ ਵੀ ਹੋਊਗਾ।
ਇੰਨੇ ਪੈਸੇ ਆ ਗਏ ਆ ਫੇਰ। ਤੇ ਆਂਦਾ ਵਾ ਅਠਾਈ ਹਜ਼ਾਰ ਦੋ ਸੌ ਖਰੇ ਆਖਿਆ, ਆਂਦਾ ਜਿਹੜੇ ਮੰਮੀ ਉੱਪਰਲੇ ਪੈਸੇ ਆ ਨਾ ਉਹਨਾਂ ਦੇ ਕੱਪੜੇ ਬਣਾ ਲਿਆ ਤੇ ਸੋਹਣੇ ਸੋਹਣੇ ਤੂੰ ਵੀ ਸੂਟ ਪਾਇਆ ਕਰ।
ਅੱਛਾ। ਹੈਂ। ਹੈਂ। ਅੱਛਾ।
ਤੇ ਮੈਂ ਕਿਹਾ ਨਹੀਂ ਪੁੱਤ ਕੱਪੜਿਆਂ ਦੀ ਕੋਈ ਗੱਲ ਨਹੀਂ ਵੀ ਅਸੀਂ ਕਿਹੜਾ ਕਿਤੇ ਜਾਣਾ ਵਾ। ਤੇ ਆਂਦਾ ਡੈਡੀ ਨੇ, ਮੈਂ ਕਿਹਾ ਡੈਡੀ ਨੇ ਵੀ ਕੰਮ ਤੇ ਚੱਲ ਜਿਆ ਕਰਨਾ, ਕੋਈ ਨਹੀਂ ਤੂੰ ਟੈਨਸ਼ਨ ਨਾ ਲੈ, ਮੈਂ ਕਿਹਾ ਤੂੰ ਬਣਾ ਕੇ ਲਿਆ ਸਗੋਂ ਆਪਣੇ ਕੱਪੜੇ।
ਆ ਮੈਂ ਕਿਹਾ ਤੂੰ ਬਣਾ ਲਾ, ਸਾਡੀ ਕੋਈ ਗੱਲ ਨਹੀਂ।
ਹਾਂ ਉਦੋਂ ਮ- ਦੋਸਤ ਦੇ ਮੰਗ ਕੇ ਲਿਆਂਦੇ ਸੂਟ ਵੀ ਤੇ ਬੂਟ ਵੀ, ਤੇ ਝੁਲਕਾ ਤੇ ਬੜਾ ਫਿਰਿਆ ਸੀ, ਚੱਲ ਆਖੀਦਾ ਸੀ ਕੋਈ ਨਹੀਂ ਆਪਣਾ ਟਾਈਮ ਟਪਾਉਣ ਡਏ ਆ, ਚਲੋ ਜੋ ਕੁਛ ਹੋ ਗਿਆ ਉਹ ਵੀ ਠੀਕ ਵਾ।
ਹਾਂ।
ਪਰ ਮੈਂ ਹੁਣ ਆਖਿਆ ਉਹਦੇ ਨੂੰ, ਮੈਂ ਤੂੰ ਬਣਾ ਕੇ ਲਿਆ ਕੱਪੜੇ, ਕਹਿੰਦਾ ਚੰਗਾ ਕੋਈ ਨਹੀਂ ਬਣਾ ਲਿਆਉਂਗਾ, ਜਾਂ ਹੁਣ ਤੁਸੀਂ ਚੱਲ ਜਾਓ ਨਾਲ ਜਾਂ ਫਿਰ ਕਿਸੇ ਦੋਸਤ ਮਿੱਤਰ ਨੂੰ ਲੈ ਜਾਊਗਾ ਸਕੂਲੋਂ।
ਦਵਿੰਦਰ, ਸਾਡੇ ਪੁੱਤ ਦੀ ਵੇ ਕਿੰਨੀ ਉੱਚੀ ਸੋਚ ਆ।
ਤੁਸੀਂ ਕਿੱਥੋਂ ਆਏ ਆ? ਸੋਚ ਵਾ ਕੇ ਬੜੀ ਵਧੀਆ ਮਹਾਰਾਜ ਨੇ, ਇਹ ਮਹਾਰਾਜ ਨੇ ਮਨ ਚ ਵਸਿਆ ਵਾ, ਰੱਬ ਵਸਿਆ ਮਨ ਚ।
ਹੈਂ, ਉਹ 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 ਉਹਨੂੰ ਪਤਾ ਲੱਗਦਾ ਨਾ ਵੀ ਮੇਰੇ ਮਾਂ ਪਿਓ ਦੇ ਕੱਪੜੇ ਕਿੱਦਾਂ ਦੇ ਆ ਤੇ ਕਿੱਦਾਂ ਦੇ ਸਾਡੇ ਰਿਸ਼ਤੇਦਾਰ ਮਿਹਣੇ ਮਾਰਦੇ ਆ, ਤੇ ਵੇਖ ਲੈ ਕਿੰਨੀ ਸੋਚ ਉਹਦੀ ਉੱਚੀ ਆ।
ਹੂੰ ਆਹੋ, ਬਹੁਤ ਸੋਹਣਾ ਬਾਬੇ ਨੇ ਕੀਤਾ।
ਹੂੰ ਉਹਨੂੰ ਕਹਿ ਕੋਈ ਨਹੀਂ, ਤੂੰ ਆਪਣੇ ਕੱਪੜੇ ਲਿਆ ਜਿੱਦਾਂ ਦੇ ਬ੍ਰਾਂਡਡ ਜੇ ਉਹ ਮੁੰਡੇ ਬੂਟ ਬਾਟ ਪਾਉਂਦੇ ਆ, ਤੇ ਕੋਈ ਗੱਲ ਹੀ ਨੀ ਗੀ।
ਹੂੰ ਹੂੰ
ਤੇ ਇਹ ਆ ਵੀ ਧੀਆਂ ਪੁੱਤਾਂ ਤੋਂ ਦਿਨ ਮੁੜਦੇ ਦਿੰਦੇ ਹੈ।
ਆਹੋ, ਮੁੜਦੇ ਆ, ਮਹਾਰਾਜ ਨੇ ਗਰੀਬੀ ਚੁੱਕ ਦੇਣੀ ਸਾਡੀ ਹੁਣ।
ਬਾਕੀ ਇਹ ਪਹਿਲੋਂ ਦਸ ਹਜ਼ਾਰ ਆਇਆ ਤੇ ਫਿਰ ਅਠਾਈ ਹਜ਼ਾਰ ਦੋ ਸੌ ਆਇਆ ਹੁਣ, ਤੇ ਗਾੜੀ ਆਈ ਤੁਰੇ ਜਾਣੇ ਆ।
ਆਹੋ ਆਹੋ, ਮੈਂ ਦੱਸਿਆ, ਮੈਂ ਆਂਦਾ ਹੁਣ ਬੜੇ ਆਉਣੇ ਆ।
ਅੱਛਾ, ਬੜੇ ਹੋਣੇ ਆਂਦਾ।
ਮੇਰੇ ਦੋਸਤ ਕਹਿੰਦਾ ਲੱਖਾਂ ਨਾਲ ਆਉਂਦੇ ਆ। ਮੈਂ ਕਿਹਾ ਚੱਲ ਕੋਈ ਨੀ, ਅਸੀਂ ਲੱਖਾਂ ਨਹੀਂ ਹਜੇ ਮੰਗਦੇ, ਆਪਾਂ ਥੋੜੇ ਤੋਂ ਸ਼ੁਰੂ ਹੋਏ, ਕੋਈ ਨੀ ਆਪੇ ਮਾਲਕ ਲੱਖਾਂ ਵੀ ਦਊਗਾ ਤੇ ਉਹ ਵੀ ਕਿਹੜੇ ਵਾਧੂ ਹੋ ਜਾਣੇ ਆ। ਉਹ ਜ਼ਿਆਦਾ ਮੂੰਹ ਅੱਡਿਆਂ ਵੀ ਕਿਹੜੀ ਚੰਗੀ ਗੱਲ ਵਾ, ਆਪੇ ਹੌਲੀ ਹੌਲੀ ਦੇਈ ਜਾਣੇ ਰੱਬ ਨੇ।
ਬਾਂਹ ਫੜ ਲਈ ਸਤਿਗੁਰ ਨੇ ਹੁਣ ਡਰ ਕਾਦਾ, ਹੁਣ ਡਰ ਕਾਦਾ, ਬਾਂਹ ਫੜ ਲਈ ਸਤਿਗੁਰ ਨੇ ਹੁਣ ਡਰ ਕਾਦਾ, ਹੁਣ ਡਰ ਕਾਦਾ।
ਹਾਂ ਮਹਾਰਾਜ ਮਹਾਰਾਜ
ਇਹ ਆ ਵੀ ਮਾਲਕ ਨੇ ਬਾਂਹ ਫੜੀ ਆ।
ਹਾਂ ਹਾਂ
ਆਂਦੇ ਨਾ ਬਾਰ੍ਹੀਂ ਸਾਲੀ ਰੂੜੀ ਦੀ ਵੀ ਸੁਣੀ ਜਾਂਦੀ ਆ।
ਹਾਂ,
ਤੇ ਆ ਬਈ ਸਾਡੀ ਵੀ ਮਾਲਕ ਦੇ ਨਿਗਾਹ ਮਾਰੀ ਸਾਡੇ ਵੀ, ਹੈ ਮਾਲਕ ਨੇ ਮਿਹਰ ਦੀ ਨਿਗਾਹ ਮਾਰੀ ਆ।
ਸੁਣ ਲਈ ਆ, ਮਿਹਰ ਦੀ ਨਿਗਾਹ ਮਾਰੀ ਦਾਤੇ ਨੇ।
ਤੇ ਲੈ ਹੁਣ ਅਸੀਂ ਬੁੱਢੇ ਹੋਣਾ ਹੀ ਨਹੀਂ,
ਸਹੀ ਗੱਲ। ਹਾਂ, ਫਿਰਨਾ ਵਾ।
ਹੁਣ ਅਸੀਂ ਚਾਅ ਨਹੀਂ ਉੱਡਦੇ ਫਿਰਨਾ।
ਕਿੱਥੋਂ ਆਏ ਤੁਸੀਂ?
ਮੈਂ ਤੇ ਉਹ ਗਿਆ ਸੀ ਉਧਰ ਨੂੰ ਨਹਿਰ ਵੱਲ ਨੂੰ, ਤੇ ਉਹ ਮੰਨਾ ਭਲਵਾਨ ਨਹੀਂ ਪਿੰਡ ਵਾਲਾ, ਉਹ ਟੱਕਰ ਗਿਆ।
ਹੂੰ ਆਹੋ। ਹੂੰ
ਤੇ ਮੈਂ ਉਹਨੂੰ ਪੁੱਛ ਬੈਠਾ, ਮੈਂ ਕਿਹਾ ਉਹ ਕੰਮ ਹੋ ਗਿਆ ਤੇਰਾ ਜਿਹੜਾ ਪਟਵਾਰੀ ਵਾਲਾ ਸੀ?
ਅੱਛਾ ਅੱਛਾ
ਮੈਂ ਜੇ ਉਹਨੂੰ ਆਖਿਆ, ਮੈਂ ਕਿਹਾ ਉਹ ਸਾਂਢੂ ਆ ਮੇਰਾ ਜੋਧਾ ਤੇ ਪਟਵਾਰੀ ਜਿਹੜਾ ਲੱਗਾ, ਤੇ ਮੈਂ ਕਿਹਾ ਤੁਸੀਂ ਜੋ ਗੱਲ ਕਰਨੀ ਹੈ ਤੇ ਮੇਰਾ ਨਾਂ ਲੈ ਦੀ।
ਅੱਛਾ
ਆਂਦਾ ਭਾ ਕੰਮ ਤੇ ਚਲੋ ਹੋ ਜਾਊਗਾ, ਪਰ ਉਹ ਲਾਲਚੀ ਬੰਦਾ ਬੜਾ।
ਹੂੰ ਅੱਛਾ।
ਤੇ ਮੈਂ ਕਿਹਾ ਇਦਾਂ ਦਾ ਬੰਦਾ ਤਾਂ ਨਹੀਂਗਾ।
ਹੂੰ
ਆਂਦਾ ਨਹੀਂ, ਬੜਾ ਆਂਦਾ ਲਾਲਚੀ ਉਹ। ਤੇ ਆਂਦਾ ਮੈਂ ਨਾਮ ਵੀ ਲਿਆ ਸੀ, ਤੇ ਪਰ ਉਹਨੇ ਨਾ ਤੇਰਾ ਆਂਦਾ ਮੈਂ ਨਾਂ ਲਿਆ ਵੀ ਮੈਂ ਉਹਨਾਂ ਦੇ ਪਿੰਡੋਂ ਆਇਆ, ਵੀ ਉਹਨਾਂ ਨੇ ਮੈਨੂੰ ਘਲਾਇਆ ਵਾ।
ਹੂੰ
ਆਂਦਾ ਮੇਰੀ ਗੱਲ ਵੱਲ ਗੌਰ ਨਹੀਂ ਕੀਤਾ।
ਅੱਛਾ।
ਉਹ ਆਂਦਾ ਵੀ ਜੇ ਤੈਨੂੰ ਪਤਾ ਹੀ ਹੈ ਜਿਹੜਾ ਕੰਮ ਕਰਨਾ ਵਾ ਤਾਂ ਜੇ ਕਰਾਉਣਾ ਵਾ ਤੁਸੀਂ ਤੇ ਫਿਰ ਵੇਖ ਲਓ।
ਹਾਏ ਤੇ ਸਾਡੇ,
ਫਰਮਾਇਸ਼ ਪਾਉਣੀ ਆਂਦਾ ਵੀ ਉਹ ਫਰਮਾਇਸ਼ ਪਾਉਣੀ ਤੇ ਕਿਸੇ ਚੰਗੇ ਬੰਦੇ ਦੀ ਪਵਾ ਲੈਂਦੇ। ਉਹ ਮੈਂ ਕਿਹਾ ਵੀ ਕਿਹੜੇ ਚੰਗੇ? ਤਾਂ ਖੁੰਡੇ ਵਾਲੇ ਬਾਪੂ ਦੀ ਫਰਮਾਇਸ਼ ਪਾਓ।
ਮੇਰੀ ਸੁਣੋ ਗੱਲ,
ਖੁੰਡੇ ਵਾਲੇ ਬਾਪੂ ਦੀ ਪਤਾ ਕੌਣ ਖੁੰਡੇ ਵਾਲਾ ਬਾਪੂ ਆ?
ਕਿਹੜਾ ਖੁੰਡੇ ਵਾਲਾ?
ਪੰਜ ਸੌ ਦੇ ਨੋਟ ਤੇ ਗਾਂਧੀ ਨੇ ਡੰਡਾ ਜੀ ਫੜਿਆ, ਵੀ ਇਸ ਬਾਪੂ ਦੀ ਫਰਮਾਇਸ਼ ਪਾਓ ਤੇ ਫੇਰ ਕੰਮ ਹੋਣੇ ਆ।
ਅੱਛਾ, ਮੈਂ ਮੈਂ ਕਿਹਾ ਖਰੇ ਆਖਦੇ ਆ ਵੀ ਕੋਈ ਬਜ਼ੁਰਗ ਖਰੇ ਜਿਹੜਾ ਕੋਈ ਖੁੰਡਾ ਲੈ ਕੇ ਜਾਣ ਡਿਆ, ਖਰੇ ਉਹਦੀ ਫਰਮਾਇਸ਼ ਪਾਉਣੀ ਤੇ ਤਾਂ ਕਰਕੇ।
ਕੋਲਡ ਵਰਲਡ ਰੱਖੇ ਇਹਨਾਂ ਨੇ ਖੁੰਡੇ ਵਾਲੇ ਬਾਪੂ ਦੀ ਆਂਦੇ ਫਰਮਾਇਸ਼ ਪਾਓ। ਇਹਨਾਂ ਨੇ ਤੇ ਸਾਰੇ ਅਫਸਰਾਂ ਨੇ ਕੋਲਡ ਵਰਲਡ ਰੱਖੇ ਆ।
ਮੇਰੀ ਸੁਣੋ ਗੱਲ, ਹਾਏ ਉਹ ਮੰਨਾ ਭਲਵਾਨ ਕੀ ਆਖੂਗਾ ਵੀ ਇਹਦਾ ਸਾਂਢੂ ਪੈਸੇ ਲੈਂਦਾ ਵਾ।
ਆਂਦਾ ਵੀ ਮੈਂ ਆਂਦਾ ਮੈਂ ਉਹਨੂੰ ਆਖਿਆ ਇਹੀ ਵੀ
ਤੁਸੀਂ ਦੱਸਣਾ ਹੀ ਨਹੀਂਗਾ ਵੀ ਮੇਰਾ ਸਾਂਢੂ ਆ ਤੇ ਤੇਰਾ ਕੰਮ ਹੋ ਜਾਊਗਾ।
ਦਵਿੰਦਰ ਮੈਂ ਤੇ ਮਾਣਤਾ ਮੈਂ ਤੇ ਮਾਣ ਤਾਣ ਨਾਲ ਆਖਿਆ ਉਹਨੂੰ। ਆਂਦਾ ਮੈਂ ਤੇ ਉਹਨੂੰ ਆਖਿਆ ਤੇਰੇ ਬਾਰੇ ਵੀ ਦੱਸਿਆ ਸੀ। ਆਂਦਾ ਉਹ ਮੇਰੇ ਕੋਲ ਇਹ ਆਉਂਦਾ ਹੀ ਨਹੀਂ, ਮੈਨੂੰ ਕਹਿੰਦਾ ਹੀ ਨਹੀਂ। ਤੇ ਮੈਂ ਕਿਹਾ ਜਿਹਨੂੰ ਅਸੀਂ ਬੈਠੇ ਨਹੀਂ ਦੇ ਉਹਨੂੰ ਖਲੋਤੇ ਜ਼ਿਆਦੇ ਦੇਹਾਂਗੇ।
ਉਹ ਵੀ ਹੈਗੀ ਗੱਲ, ਪਰ ਆਪਣਾ ਨਾਂ ਨਹੀਂ ਤੁਸੀਂ ਜ਼ਿਕਰ ਕਰਨਾ ਉਹਦੇ ਕੋਲ ਮੁੰਡੇ ਕੋਲ। ਉਹਨੇ ਹੁਣ ਜਦੋਂ ਲੰਘਣਾ ਤਾਂ ਉਹਨੇ ਕਹਿਣਾ ਆ ਇਹਨਾਂ ਦੇ ਸਾਂਢੂ ਨੂੰ ਆਖਿਆ ਸੀ ਤੇ ਉਹ ਪੈਸੇ ਮੰਗਦਾ, ਐਦਾਂ ਬੇਇੱਜ਼ਤੀ ਜੀ ਹੁੰਦੀ ਆ।
ਲੈ ਦਵਿੰਦਰ, ਉਹਨੂੰ ਉਹਦੇ ਸੁਭਾਅ ਦਾ ਪਤਾ ਲੱਗ ਗਿਆ ਵੀ ਇਹ ਇਹ ਮੇਰੇ ਵੱਲੋਂ ਵੀ ਇਹ ਕਿੱਦਾਂ ਦਾ ਤੇ ਉਹਦਾ ਸਾਂਢੂ ਕਿੱਦਾਂ ਦਾ। ਆਂਦਾ ਵਾ, ਆਂਦਾ ਰਿਸ਼ਵਤ ਲੈਂਦਾ ਹੀ ਉਹ ਤੇ ਉਹਨੇ ਫਸ ਜਾਣੀ ਉਹ ਕਿਸੇ ਦਿਨ।
ਕੌਣ ਆਂਦਾ?
ਮੰਨਾ ਆਂਦਾ।
ਹਾਏ, ਉਹਨੂੰ ਕਿਹਾ ਭਰਾਵਾ ਸਾਨੂੰ ਨਾ ਦੱਸ ਤੇ ਕਿਤੇ ਹੋਰ ਨੂੰ ਨਾ ਕਿਸੇ ਨੂੰ ਦੱਸਦੀ ਹੋਏ ਨਾ ਵੀ ਸਾਡਾ ਹੀ ਨਾਂ ਲਾ ਦੇ ਕਿਤੇ ਮਗਰੋਂ ਤੋੜੀ।
ਉਹ ਉਹ ਆਂਦਾ ਜੀ ਉਹਦੇ ਸ਼ਰੇਆਮ ਮੰਗਦਾ ਤੇ ਆਂਦਾ ਉਹਨੇ ਨੌਕਰੀ ਤੋਂ ਸਸਪੈਂਡ ਹੋ ਜਾਣਾ ਜਾਂ ਵੇਖ ਲਈ ਆਂਦਾ ਜਿੱਦਾਂ ਡਿਆ।
ਹਾਏ, ਕੱਲ ਨੂੰ ਹੋਵੇ ਆਪਣੀ ਕਮਾਈ ਕਰਦਾ, ਆਪਣੇ ਨਿਆਣੇ ਪਾਲ, ਆਹੋ ਆਪਣੇ ਨਿਆਣੇ ਪਾਲਣ ਡਿਆ ਵਾ, ਕੀ ਪਤਾ ਸੱਚ ਵਾ ਕਿ ਝੂਠ ਵਾ, ਅਸੀਂ ਕਾਹਨੂੰ ਪਾਪਾਂ ਦੇ ਭਾਗੀ ਬਣੀਏ।
ਮੈਂ ਹੀ ਮੈਂ ਥੋੜਾ ਆਖਣ ਡਿਆ ਯਾਰ, ਮੈਂ ਆਖਣ ਡਿਆ ਵਾ, ਉਹ ਦੱਸ ਕੇ ਗਿਆ ਮੈਨੂੰ ਯਾਰ। ਉਹਦੇ ਮੂੰਹੋਂ ਹੀ ਸੁਣਿਆ ਮੈਂ, ਮੈਂ ਕਿਹੜਾ ਲੈਂਦਾ ਵੇਖਿਆ ਜਾਂ ਫੜਾਉਂਦੇ ਕਿਸ ਨੂੰ ਵੇਖਿਆ ਵਾ, ਮੈਨੂੰ ਹੁਣ ਕੀ ਪਤਾ।
ਉਹ ਤੇ ਗੱਲ ਮੈਂ ਆਹ ਉਹ ਤੇ ਮੈਂ ਤੁਹਾਡੀ ਗੱਲ ਨਾਲ ਸਹਿਮਤ, ਓਦਾਂ ਮੈਂ ਕਿਹਾ ਤੁਸੀਂ ਨਾ ਕਿਤੇ ਹੁਣ ਕਿਸੇ ਕੋਲ ਗੱਲ ਕਰਦੇ, ਮੈਨੂੰ ਤਾਂ ਡਰ ਹੀ ਲੱਗਣ ਡਿਆ ਪਿਆ, ਹਾਏ ਬਾਬਾ ਉਹ ਤਾਂ ਨਾ ਫੜਿਆ ਜਾਵੇ।
ਮੈਂ ਨਾ ਮੈਂ ਤੇ ਪੰਚਾਇਤਾਂ 'ਚ ਬਹਿੰਦਾ ਨਾ ਕਿ ਜਾਂ ਦੱਸਣ ਚੱਲਿਆ ਜਾਂ ਲੌਸਮੈਂਟ ਕਰਾਉਣ ਚੱਲਿਆ ਗੁਰਦਾਰੇ।
ਨਹੀਂ ਨਹੀਂ, ਮੈਂ ਕਿਹਾ ਨਾ ਫੜਿਆ ਜਾਵੇ, ਚਲੋ ਤੇ ਰੱਬ ਮਨ ਚ ਵਸੇ ਤੇ ਉਹ ਨਾ ਲਵੇ ਰਿਸ਼ਵਤ ਤੇ ਬਚਿਆ ਰਵੇ।
ਮੈਂ ਤੇ ਉਹ ਗੱਲ ਕਹਿਣਾ ਵਾਂ, ਇਹ ਆ ਵੀ ਸਬਰ ਸੰਤੋਖ ਚਾਹੀਦਾ ਬੰਦੇ ਨੂੰ। ਇਹ ਨੌਕਰੀ ਜਿੰਨੇ ਨੌਕਰੀ ਦੇ ਉਹ ਪੈਸੇ ਮਿਲਦੇ, ਗੌਰਮੈਂਟ ਤਨਖਾਹਾਂ ਥੋੜੀਆਂ ਦੇਣ ਡਈ ਕਿਤੇ
ਆਹੋ ਤੇ ਮਾਸਾ ਮਾਸਾ ਨਿਆਣੇ ਅਜੇ ਉਹਦਾ ਇੰਨਾ ਕਾਹਦਾ ਖਰਚਾ ਵਾ ਜਿਹੜੀ ਉਹਨੂੰ ਇੰਨੀ ਟੈਨਸ਼ਨ ਪੈ ਗਈ ਰਿਸ਼ਵਤ ਲੈਣ ਦੀ।
ਐਵੇਂ ਜਾਣ ਕੇ ਹੀ। ਇੱਕ
ਉਹ ਪੈਸਾ ਮੂੰਹ ਲੱਗ ਗਿਆ ਹੀ, ਹੋਰ ਕੀ ਆ।
ਜਦੋਂ ਬੰਦੇ ਨੂੰ ਇੱਕ ਵਾਰ ਲੱਗ ਜੇ ਨਾ ਪੈਸਾ ਮੂੰਹ, ਉਹ ਮੁੜ ਕੇ ਫਿਰ ਮੰਗੀ ਜਾਂਦਾ, ਵਧੀ ਜਾਂਦਾ ਹਰ ਇੱਕ ਬੰਦੇ ਕੋ, ਕਿਉਂਕਿ ਕਈ ਇਹੋ ਜਿਹੇ ਬੰਦੇ ਹੁੰਦੇ ਵਿਚਾਰੇ, ਉਹਨਾਂ ਕੋਲ ਮਾਤੜ ਹੁੰਦੇ, ਉਹਨਾਂ ਕੋਲ ਪੈਸੇ ਹੀ ਕੋਲ ਕੋਈ ਨਹੀਂ ਹੁੰਦਾ। ਉਹ ਉਹਨਾਂ ਚਿਰ ਪਟਵਾਰੀ ਵੱਲ ਜਾਂਦੇ ਹੀ ਕੋਈ ਨਹੀਂ ਵੀ ਹਾਏ ਪਟਵਾਰੀ ਕੋਈ ਪੈਸੇ ਮੰਗ ਲੂ ਤਾਂ ਆਪਾਂ ਕੀ ਕਰਾਂਗੇ।
ਹਾਏ ਕਿਸੇ ਗਰੀਬ ਦੀ, ਮੈਂ ਕਿਹਾ ਕਿਸੇ ਗਰੀਬ ਦੀ ਹਾਏ ਨਾ ਲੱਗ ਜੇ।
ਪਟਵਾਰੀ ਤੇ ਸਾਈਨ ਕਰਨ ਦੇ ਪੰਜ ਸੌ ਰੁਪਈਆ ਲੈ ਲੈਂਦੇ ਆ।
ਲੱਲਾ
ਆਹ ਚਲੋ ਕੋਈ ਨਹੀਂ ਮਾਰ,
ਮੈਨੂੰ ਆਪਣੇ ਮੁੰਡੇ ਵੱਲੋਂ ਇੰਨੀ ਖੁਸ਼ੀ ਸੀ, ਤੁਸੀਂ ਮੈਨੂੰ ਦੱਸ ਕੇ ਗੱਲ ਤੇ ਮੈਨੂੰ ਟੈਨਸ਼ਨ ਪਾਤੀ ਆ।
ਤੂੰ ਟੈਨਸ਼ਨ ਐਵੇਂ ਜਾਣ ਕੇ ਲੈਣ ਡਈ ਆ ਕੀ।
ਟੈਨਸ਼ਨ ਮੈਨੂੰ ਇਹ ਵੀ ਮੇਰੀ ਭੈਣ ਪਰੇਸ਼ਾਨ ਹੋ ਜਾਣੀ ਆ, ਨਿਆਣੇ ਮਾਸਾ ਮਾਸਾ ਜਿੰਨੇ ਸਕੂਲੇ ਜਾਂਦੇ ਆ, ਕਿੱਦਾਂ ਕਰੂਗੀ ਉਹ ਵਿਚਾਰੀ ਜੇ ਫਸ ਗਿਆ ਤੇ ਕੌਣ ਮਗਰ ਜਾਊਗਾ ਉਹਦੇ। ਅਸੀਂ ਤੇ ਇੰਨੇ ਜੋਗੇ ਹੈ ਨਹੀਂ, ਸਾਨੂੰ ਤੇ ਕਿਸੇ ਰਾਹ ਦਾ ਨਹੀਂ ਪਤਾ ਵੀ ਕਿੱਥੇ ਜਾਣਾ ਵਾ।
ਦੰਦਰ ਜਿਹੜੇ ਪਟਵਾਰੀ ਲੱਗੇ ਆ ਨਾ, ਉਹ ਸੱਤ ਪੱਤਣ ਤਰੇ ਆ, ਐਵੇਂ ਨਹੀਂ ਪਟਵਾਰੀ ਬੰਦਾ ਲੱਗ ਜਾਂਦਾ, ਪਤਾ ਹੁੰਦਾ ਸਾਰਿਆਂ ਨੂੰ। ਤੂੰ।